ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ, ਸਲਾਮ ਅਲੈਕੁਮ। ਜਿੱਥੇ ਵੀ ਹੋਵੋਗੇ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਾਡੀ ਵੀ ਇਹੀ ਅਰਦਾਸ ਹੁੰਦੀ ਹੈ ਤੁਹਾਡੇ ਲਈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਤੁਹਾਨੂੰ ਹਮੇਸ਼ਾ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਇਤਫਾਕ ਪਿਆਰ। ਤੇ ਤੁਹਾਨੂੰ ਪਤਾ ਹੀ ਆ ਵੀ ਆਪਾਂ ਇਸ ਵੇਲੇ ਲਾਈਵ ਲੈ ਕੇ ਆਉਣੇ ਆ, ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਦੇ ਹਾਂ। ਆ ਜਾਓ ਜੀ, ਜੁੜ ਜਾਓ, ਆਪਾਂ ਫਿਰ ਗੱਲ ਕਰਦੇ ਹਾਂ। ਅੱਜ ਵੀ ਆਪਾਂ ਨਵਾਂ ਵਿਸ਼ਾ ਲੈ ਕੇ ਆਏ ਹਾਂ ਜਿਹੜਾ ਬਹੁਤ ਹੀ ਮਹੱਤਵਪੂਰਨ ਆ। ਤੇ ਆ ਜਾਓ, ਜੁੜ ਜਾਓ ਮੇਰੇ ਵੀਰ, ਤੇ ਆਪਾਂ ਕਰੀਏ ਗੱਲ। ਹੋਰ ਸੁਣਾਓ, ਕੀ ਹਾਲ ਚਾਲ ਆ ਤੇ ਮੌਸਮ ਤੁਹਾਡੇ ਕਿੱਦਾਂ ਦਾ, ਇਹਦੇ ਬਾਰੇ ਵੀ ਜ਼ਰੂਰ ਦੱਸਿਆ ਕਰੋ। ਆ ਜਾਓ ਜੀ, ਆ ਜਾਓ ਮੇਰੇ ਵੀਰ, ਜੁੜ ਜਾਓ ਜੀ। ਹਾਂਜੀ, ਥੋੜ੍ਹਾ ਆਪਾਂ ਲੇਟ ਆ ਅੱਜ, ਕੋਈ ਪੰਜ ਸੱਤ ਮਿੰਟ। ਤੇ ਜੁੜ ਜਾਓ ਮੇਰੇ ਵੀਰ, ਜੁੜ ਜਾਓ। ਆ ਜਾਓ ਜੀ, ਆ ਜਾਓ, ਆ ਜਾਓ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡਾ, ਕਿੱਦਾਂ ਦਾ ਤੁਹਾਡੇ ਮੌਸਮ ਆ? ਇਹ ਵਿਸ਼ਾ ਆਪਣੇ ਡੇਅਰੀ ਫਾਰਮ ਵਾਸਤੇ, ਜਿਹੜੇ ਡੇਅਰੀ ਫਾਰਮ ਕਰਦੇ ਨੇ ਕਿਸਾਨ, ਉਹਨਾਂ ਵਾਸਤੇ ਬਹੁਤ ਹੀ ਮਹੱਤਵਪੂਰਨ ਆ ਜੀ। ਆ ਜਾਓ, ਆਪਾਂ ਇਹ 'ਤੇ ਕਰਦੇ ਹਾਂ ਗੱਲ ਜੀ, ਜੁੜ ਜਾਓ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਜੁੜ ਜਾਓ ਮੇਰੇ ਭਰਾ, ਛੇਤੀ ਕਰੀਏ ਸ਼ੁਰੂ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਹੋਪਫੁਲੀ ਠੀਕ ਠਾਕ ਹੋਵੋਗੇ, ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ। ਤੇ ਅੱਜ ਆਪਾਂ ਜਿਹੜਾ ਵਿਸ਼ਾ ਲੈ ਕੇ ਆਏ ਹਾਂ ਬਹੁਤ ਹੀ ਵਧੀਆ, ਇਸ ਮਹੀਨੇ ਦਾ ਦੇ ਵਿੱਚ ਜਿਹੜਾ ਆਪਣੇ ਗਾਂ ਪਸ਼ੂਆਂ ਡੰਗਰਾਂ ਵਾਸਤੇ ਬਹੁਤ ਫਾਇਦੇਮੰਦ ਹੋਣ ਵਾਲਾ ਆਪਾਂ ਲੈ ਕੇ ਆਏ ਹਾਂ ਜੀ। ਅੱਜ ਤੁਸੀਂ ਥੰਬਨੇਲ ਦੇਖ ਲਿਆ ਹੋਣਾ, ਮਾਰਚ ਮਹੀਨੇ ਦੇ ਵਿੱਚ ਕਿਹੜਾ ਘਾਹ ਆਪਾਂ ਨੂੰ ਬੀਜਣਾ ਚਾਹੀਦਾ, ਕਿਹੜਾ ਹਰਾ ਚਾਰਾ ਆਪਾਂ ਨੂੰ ਬੀਜਣਾ ਚਾਹੀਦਾ, ਉਹਦੇ ਉੱਤੇ ਆਪਾਂ ਕਰਾਂਗੇ ਜੀ ਗੱਲ। ਤੇ ਆਜੋ ਆਪਾਂ ਕਰਦੇ ਹਾਂ ਗੱਲ ਜੀ। ਮਾਰਚ ਮਹੀਨੇ ਦੇ ਵਿੱਚ ਆਪਾਂ ਜਿਵੇਂ ਜਵਾਰ ਦੇ ਨਾਲ ਆਪਾਂ ਕੋਪੀ ਘਾਹ ਬੀਜ ਸਕਦੇ ਹਾਂ। ਇਹ ਜਵਾਰ ਜਿਹੜੀ ਆਪਾਂ ਇੱਕ ਏਕੜ ਦੇ ਹਿਸਾਬ ਨਾਲ ਜਿਹੜੀ ਆਪਾਂ ਲੈਣੀ ਆ ਅੱਠ ਤੋਂ ਦਸ ਕਿੱਲੋ। ਕੋਪੀ ਜਾਂ ਲੋਬੀਆ ਕਹਿ ਦਿੰਦੇ ਆਪਾਂ ਇਹਨੂੰ, ਇਹ ਚਾਰ ਤੋਂ ਪੰਜ ਕਿੱਲੋ ਏਕੜ ਦੇ ਹਿਸਾਬ ਨਾਲ ਆਪਾਂ ਲੈਣੀ ਆ। ਅਤੇ ਇਹਦੇ ਫਾਇਦੇ ਆਪਾਂ ਨੂੰ ਇਹ ਆ ਵੀ ਇਹਦੇ ਵਿੱਚ ਪ੍ਰੋਟੀਨ ਬਹੁਤ ਮਿਲਦਾ ਗਾ, ਅਤੇ ਜਿਹੜਾ ਦੁੱਧ ਅਤੇ ਫੈ ਦੁੱਧ ਦੀ ਫੈਟ ਆ ਅਤੇ ਐਸ ਐਨ ਐਫ ਆ, ਉਹਨੂੰ ਇਹ ਸਥਿਰ ਰੱਖਦਾ ਗਾ, ਇਹਦੇ ਵਿੱਚ ਵਾਧਾ ਰੱਖਦਾ ਗਾ। ਅਤੇ ਇੱਕ ਸਭ ਤੋਂ ਵੱਡੀ ਹੈ ਜੀ ਇਹਦੀ ਜਿਹੜੀ ਕਟਾਈ ਆ ਉਹ ਚਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਹੋ ਜਾਂਦੀ ਹੈ। ਇਹਨੂੰ ਆਪਾਂ ਜਵਾਰ ਦੇ ਨਾਲ ਵੀ ਬੀਜ ਸਕਦੇ ਹਾਂ ਅਤੇ ਆਪਾਂ ਇਹਨੂੰ ਮੱਕੀ ਦੇ ਨਾਲ ਵੀ ਬੀਜ ਸਕਦੇ ਹਾਂ। ਜੇ ਮੱਕੀ ਨਾਲ ਬੀਜਣਾ ਤਾਂ ਆਪਾਂ ਮੱਕੀ ਲੈ ਲਓ ਅੱਠ ਕਿੱਲੋ ਏਕੜ ਦੀ, ਅਤੇ ਜਿਹੜਾ ਕੋਪੀ ਆ ਇਹ ਲੈ ਲਓ ਚਾਰ ਕਿੱਲੋ ਏਕੜ ਦਾ, ਅਤੇ ਇਹਨੂੰ ਬੀਜੋ ਜੀ। ਇਹ ਗਰਮੀਆਂ ਵਾਸਤੇ ਬਹੁਤ ਵਧੀਆ ਜੀ। ਫਿਰ ਗਰਮੀਆਂ 'ਚ ਆ ਜਾਂਦਾ ਜੀ ਆਪਣਾ ਸੁਡਾਨ ਘਾਹ, ਇਹਦਾ ਬੀਜ ਆਪਾਂ ਲੈਣਾ ਜੀ ਦਸ ਤੋਂ ਬਾਰਾਂ ਕਿੱਲੋ। ਅਤੇ ਫਾਇਦੇ ਇਹਦੇ ਵਿੱਚ ਇਹ ਆ ਵੀ ਇਹਦਾ ਇੱਕ ਤਾਂ ਦੋ ਤਿੰਨ ਕਟਾਈਆਂ ਦੇ ਜਾਂਦਾ ਗਾ ਜੀ ਇਹ ਬਰਸੀਨ ਵਾਂਗੂ। ਅਤੇ ਇਹਦੇ ਬਾਕੀ ਜਿਹੜਾ ਆਪਾਂ ਗੱਲ ਕਰਦੇ ਹਾਂ ਜੀ, ਜਿਹੜਾ ਕੋਪੀ ਆ ਲੋਬੀਆ, ਇਹਦੇ ਇਹਦੀ ਜੀ ਪਰਖ ਕੀ ਆ ਆਪਾਂ ਨੂੰ, ਜਿਵੇਂ ਇਹਦੇ ਪੱਤੇ ਚੌੜੇ ਹੁੰਦੇ ਆ, ਹਰੇ ਅਤੇ ਨਰਮ ਹੁੰਦੇ ਆ, ਫੁੱਲ ਥੋੜ੍ਹੇ ਹਲਕੇ ਸਫੈਦ ਜਾਂ ਪੀਲੇ ਹੁੰਦੇ ਆ ਅਤੇ ਤਣਾ ਬਹੁਤ ਨਰਮ ਹੁੰਦਾ, ਅਤੇ ਪਸ਼ੂ ਆ ਜਿਹੜੇ ਸਾਡੇ ਨੂੰ ਬਹੁਤ ਵਧੀਆ ਖਾਂਦੇ ਆ ਜੀ। ਅਤੇ ਸਭ ਤੋਂ ਵੱਡੀ ਗੱਲ ਹੈ ਵੀ ਚਾਲੀ ਤੋਂ ਪੰਜਾਹ ਦਿਨਾਂ ਵਿੱਚ ਹੀ ਇਹ ਜਿਹੜਾ ਤਿਆਰ ਹੋ ਜਾਂਦਾ ਗਾ ਕਟਾਈ ਵਾਸਤੇ। ਅਤੇ ਇਹ ਚਾਰੇ ਦੇ ਵਿੱਚ ਜਿਹੜਾ ਪ੍ਰੋਟੀਨ ਆ ਉਹ ਅਠਾਰਾਂ ਤੋਂ ਬਾਈ ਪਰਸੈਂਟ ਤੱਕ ਹੁੰਦਾ ਗਾ ਜੀ। ਅਤੇ ਜੇ ਆਪਾਂ ਇਹ ਕੋਪੀ ਚਾਰਾ ਦਾ ਬੀਜ ਲੈਣਾ ਤਾਂ ਆਪਾਂ ਦੁਕਾਨਦਾਰ ਕੋਲੋਂ ਲੋਬੀਆ ਦਾ ਜਾਂ ਕੋਪੀ ਕੋਪੀ ਕਹਿ ਕੇ ਆਪਾਂ ਬੀਜ ਲੈਂਦੇ ਹਾਂ ਜੀ। ਅਤੇ ਕਾਪੀ cowpea folder ਸੀਡ ਵੀ ਆਪਾਂ ਇਹਨਾਂ ਨੂੰ ਕਹਿ ਦਿੰਦੇ ਹਾਂ। ਇਹਦੀਆਂ ਕਿਸਮਾਂ ਹੈਗੀਆਂ, ਜੇ ਪੁੱਛਣਾ ਹੋਵੇ ਤਾਂ ਜਿਵੇਂ ਪੂਸਾ ਕੋਮਲ ਲੈ ਲਓ, ਪੂਸਾ ਸੌ ਕੋਮਲ ਲੈ ਲਓ, ਯੂ ਪੀ ਸੀ ਪੰਜ ਸੌ ਅਠਾਈ, ਯੂ ਪੀ ਸੀ ਛੇ ਸੌ ਬਾਈ, ਇਹ ਚੀਜ਼ਾਂ ਤੁਸੀਂ ਇਹ ਲੈ ਲਓ ਜੀ। ਇਹ ਮਾਰਚ ਤੋਂ ਲੈ ਕੇ ਜੁਲਾਈ ਤੱਕ ਇਹਦੀ ਜਿਹੜਾ ਬੀਜਣ ਦਾ ਸਹੀ ਟਾਈਮ ਆ, ਬਹੁਤ ਵਧੀਆ।
ਬੀਜਣ ਦੀ ਮਾਤਰਾ ਜਿਹੜੀ ਆ ਜੀ, ਜੇ ਇਕੱਲਾ ਕੋਪੀ ਬੀਜਣਾ ਤਾਂ ਆਪਾਂ ਅੱਠ ਦਸ ਕਿੱਲੋ ਏਕੜ ਦਾ ਲੈ ਲਓ, ਅਤੇ ਜੇ ਜਵਾਰ ਮਿਲਾ ਕੇ ਬੀਜਣਾ ਫਿਰ ਚਾਰ ਪੰਜ ਕਿੱਲੋ ਏਕੜ ਦਾ ਲੈ ਲਓ। ਅਤੇ ਤਿਆਰੀ ਆਪਾਂ ਇਹਦੀ ਕੀ ਕਰਨੀ ਆ ਜੀ, ਜਿਹੜਾ ਆਪਾਂ ਖੇਤ ਜਾਂ ਜ਼ਮੀਨ ਵਾਹੁਣੀ ਆ ਉਹਨੂੰ ਦੋ ਤਿੰਨ ਵਾਰੀ ਪਹਿਲਾਂ ਚੰਗੀ ਤਰ੍ਹਾਂ ਵਾਹ ਲਓ। ਫਿਰ ਉਹਦੇ ਵਿੱਚ ਅੱਠ ਤੋਂ ਦਸ ਟਰਾਲੀਆਂ ਜਿਹੜੀਆਂ ਰੂੜੀ ਦੀਆਂ ਪਾ ਦਿਓ ਅਤੇ ਡੀ ਏ ਪੀ ਪਾ ਦਿਓ ਜੀ ਉਹ 'ਤੇ ਚਾਲੀ ਤੋਂ ਪੰਜਾਹ ਕਿੱਲੋ ਏਕੜ ਦੇ ਹਿਸਾਬ ਨਾਲ। ਅਤੇ ਬੀਜਣ ਦੀ ਤਕਨੀਕ ਇਹਦੀ ਕੀ ਹੈ, ਇਹਨੂੰ ਬੀਜਣਾ ਆਪਾਂ ਹਮੇਸ਼ਾ ਕਤਾਰਾਂ ਦੇ ਅੰਦਰ ਹੀ ਆ। ਤੀਹ ਸੈਂਟੀਮੀਟਰ ਦੀ ਕਤਾਰ ਲੈ ਲਓ ਜੀ ਜਿਹੜੀ ਇਹਦੀ ਬਣਾਉਣੀ ਆ ਆਪਾਂ, ਅਤੇ ਗਹਿਰਾਈ ਜਿਹੜੀ ਇਹਦੀ ਆਪਾਂ ਕਰਨੀ ਆ ਦੋ ਤੋਂ ਤਿੰਨ ਸੈਂਟੀਮੀਟਰ ਹੀ ਕਰਨੀ ਆ। ਅਤੇ ਬੀਜਣ ਤੋਂ ਬਾਅਦ ਇਹਨੂੰ ਹਲਕਾ ਜਿਹਾ ਪਾਣੀ ਲਾ ਦੇਣਾ ਜੀ, ਸਿੰਚਾਈ ਕਰ ਦੇਣੀ ਆ। ਅਤੇ ਚਾਲੀ ਪੰਜਾਹ ਦਿਨਾਂ ਦਾ ਜਦੋਂ ਹੋ ਜਾਂਦਾ ਅਤੇ ਫੁੱਲ ਆਉਣ ਤੋਂ ਪਹਿਲਾਂ ਹੀ ਇਹਦੇ ਇਹਨੂੰ ਕੱਟ ਲਓ ਜੀ। ਇਹਨੂੰ ਪਸ਼ੂਆਂ ਦੇ ਜਿਹੜੇ ਫਾਇਦੇ ਆ, ਇੱਕ ਤਾਂ ਇਹ ਦੁੱਧ 'ਚ ਬਹੁਤ ਫਾਇ ਵਾਧਾ ਕਰਦਾ ਜੀ, ਅਤੇ ਫੈਟ ਅਤੇ ਐਸ ਐਨ ਐਫ ਬੈਲੈਂਸ ਰੱਖਦਾ ਗਾ, ਅਤੇ ਪਚਾਉਣ 'ਚ ਵੀ ਆਸਾਨ ਹੁੰਦਾ, ਅਤੇ ਇਹਦੇ ਨਾਲ ਜਿਹੜੀ ਸਾਡੀ ਦਾਣਾ ਅਸੀਂ ਪਾਉਂਦੇ ਹਾਂ ਉਹਦੀ ਮਾਤਰਾ ਵੀ ਜਿਹੜੀ ਹੈ ਘੱਟ ਜਾਂਦੀ ਹੈ ਜੀ। ਇਹ ਆਪਾਂ ਅੱਜ ਜਾਣਕਾਰੀ ਲੈ ਕੇ ਆਏ ਸੀਗੇ ਵੀ ਜਿਹੜਾ ਆਪਾਂ ਮਾਰਚ ਮਹੀਨੇ ਦੇ ਵਿੱਚ ਕਿਹੜਾ ਹਰਾ ਚਾਰਾ ਬੀਜੀਏ ਅਤੇ ਜਿਹੜਾ ਜਿਹਦੇ ਵਿੱਚ ਪ੍ਰੋਟੀਨ ਵੀ ਵੱਧ ਹੋਣ ਅਤੇ ਤੱਤ ਵੀ ਵੱਧ ਹੋਣ, ਕੈਲਸ਼ੀਅਮ ਵਿਟਾਮਿਨ ਵੀ ਇਹਨਾਂ ਦੇ ਵਿੱਚ ਬਹੁਤ ਹੁੰਦੇ ਆ। ਅਤੇ ਗਰਮੀ ਮਹੀਨੇ ਕਰਕੇ ਇਹਦੇ ਵਿੱਚ ਪਾਣੀ ਵੀ ਬਹੁਤ ਹੁੰਦਾ ਹੈ, ਜਿਹੜਾ ਡੀਹਾਈਡਰੇਸ਼ਨ ਪਸ਼ੂ ਨਹੀਂ ਹੁੰਦੇ ਗੇ ਇਹ ਖਾਣ ਦੇ ਨਾਲ। ਅਤੇ ਇਹ ਸੀ ਆਪਣੀ ਅੱਜ ਦੀ ਜਾਣਕਾਰੀ। ਤੁਹਾਨੂੰ ਆਪਣੀਆਂ ਜਾਣਕਾਰੀਆਂ ਕਿੱਦਾਂ ਦੀਆਂ ਲੱਗਦੀਆਂ ਜੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਅਤੇ ਚੈਨਲ ਕਰ ਲਓ ਜੀ ਆਪਣਾ ਸਬਸਕ੍ਰਾਈਬ ਅਤੇ ਨਾਲ ਹੀ ਘੰਟੀ ਵਾਲਾ ਬਟਨ ਦੱਬ ਲਓ ਤਾਂ ਕਿ ਜਿਹੜੀ ਵੀ ਆਪਾਂ ਵੀਡੀਓ ਪਾਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਅਤੇ ਹਮੇਸ਼ਾ ਹੀ ਤੁਸੀਂ ਸਾਡੇ ਨਾਲ ਜੁੜੇ ਰਹਿੰਦੇ ਹੋ, ਤੁਹਾਡਾ ਬਹੁਤ ਧੰਨਵਾਦ ਆ। ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਨੂੰ ਬਹੁਤ ਸਾਥ ਦਿੰਦੇ ਹੋ। ਜਦੋਂ ਤੁਸੀਂ ਇੱਦਾਂ ਸਾਨੂੰ ਪਿਆਰ ਕਰਦੇ ਹੋ ਤਾਂ ਸਾਡੇ ਵੀ ਮਨ ਦੇ ਵਿੱਚ ਖੁਸ਼ੀ ਦੀ ਹੱਦ ਨਹੀਂ ਰਹਿੰਦੀ। ਫਿਰ ਅਸੀਂ ਨਵੀਂ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਰੱਖਦੇ ਹਾਂ। ਅਤੇ ਇਹ ਚੀਜ਼ਾਂ ਬਾਰੇ ਲਿਖਿਆ ਜ਼ਰੂਰ ਕਰੋ, ਕਮੈਂਟਾਂ ਦੇ ਵਿੱਚ ਵੀ ਜ਼ਰੂਰ ਲਿਖਿਆ ਕਰੋ। ਅਤੇ ਜੇ ਕਿਸੇ ਹੋਰ ਜਾਣਕਾਰੀ ਬਾਰੇ ਗੱਲ ਕਰਨੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਆ ਕਰੋ, ਅਸੀਂ ਜਾਂ ਵੀਡੀਓ ਬਣਾਈਏ ਉਹਦੇ ਉੱਤੇ ਜਾਂ ਲਾਈਵ ਲੈ ਕੇ ਆਈਏ। ਬਾਕੀ ਜੇ ਕੋਈ ਛੋਟੀ ਮੋਟੀ ਗੱਲ ਹੁੰਦੀ ਹੈ ਤਾਂ ਆਪਾਂ ਕਮੈਂਟਾਂ 'ਚ ਵੀ ਜਵਾਬ ਦੇ ਦਿੰਦੇ ਹਾਂ।
ਤਾਂ ਤੁਹਾਡਾ ਬਹੁਤ ਧੰਨਵਾਦ ਆ ਜੀ। ਆਪਾਂ ਜੁੜਾਂਗੇ ਕਿਸੇ ਹੋਰ ਵਿਸ਼ੇ ਦੇ ਉੱਤੇ, ਕਿਸੇ ਹੋਰ ਵਿਸ਼ੇ ਨੂੰ ਜਾਣਕਾਰੀ ਨੂੰ ਲੈ ਕੇ ਦੁਬਾਰਾ ਆਪਾਂ ਲਾਈਵ ਕਰਾਂਗੇ ਜੀ। ਅਤੇ ਲਾਈਵ ਕਰਨ ਦਾ ਆਪਣਾ ਸਵੇਰ ਦਾ ਹੀ ਸਮਾਂ ਹੁੰਦਾ ਜੀ। ਆਪਾਂ ਸਾਢੇ ਕੁ ਛੇ ਤੋਂ ਲੈ ਕੇ ਪੌਣੇ ਸੱਤ ਦੇ ਵਿੱਚ ਵਿੱਚ ਆਪਾਂ ਲਾਈਵ ਆਉਣੇ ਹੁੰਦੇ ਹਾਂ। ਤੁਹਾਨੂੰ ਯਾਦ ਕਰਾ ਦਈਏ, ਸਾਢੇ ਛੇ ਤੋਂ ਪੌਣੇ ਸੱਤ ਵਜੇ ਤੱਕ ਆਪਾਂ ਲਾਈਵ ਆਉਂਦੇ ਹਾਂ ਅਤੇ ਦਸ ਤੋਂ ਪੰਦਰਾਂ ਮਿੰਟ ਆਪਾਂ, ਕਦੇ ਵੀਹ ਮਿੰਟ ਆਪਾਂ ਲਾਈਵ ਹੁੰਦੇ ਹਾਂ। ਗੱਲ ਹੁੰਦੀ ਹੈ ਵਿਸ਼ੇ ਦੇ ਉੱਤੇ। ਜੇ ਵਿਸ਼ਾ ਥੋੜ੍ਹਾ ਲੰਬਾ ਹੋਵੇ ਤਾਂ ਲੰਬੀ ਗੱਲ ਹੋ ਜਾਂਦੀ ਹੈ, ਜੇ ਵਿਸ਼ਾ ਛੋਟਾ ਹੋਵੇ ਤਾਂ ਆਪਾਂ ਥੋੜ੍ਹੀ ਗੱਲ ਹੋ ਜਾਂਦੀ ਆ। ਅਗਰ ਜੇ ਇਸ ਵਿੱਚ ਕੋਈ ਗੱਲਬਾਤ ਕਈ ਵਾਰੀ ਰਹਿ ਜਾਂਦੀ ਆ ਤਾਂ ਤੁਸੀਂ ਆਪਣੇ ਚੈਨਲ 'ਤੇ ਜਾ ਕੇ ਵੀਡੀਓ ਵੀ ਦੇਖ ਸਕਦੇ ਆ, ਉਹ ਵੀ ਆਪਾਂ ਇਹਦੇ ਉੱਤੇ ਪਾਈਆਂ ਹੋਈਆਂ। ਤਾਂ ਇਹ ਸੀਗੀ ਆਪਣੀ ਅੱਜ ਦੀ ਹਰੇ ਚਾਰੇ ਬਾਰੇ, ਗ੍ਰੀਨ ਫੋਲਡਰ ਬਾਰੇ, ਜਿਹੜਾ ਆਪਾਂ ਨੂੰ ਮਾਰਚ ਮਹੀਨੇ ਤੋਂ ਲੈ ਕੇ ਅੱਗੇ ਗਰਮੀ ਆ ਰਹੀ ਹੈ, ਗਰਮੀ ਵਿੱਚ ਆਪਾਂ ਨੂੰ ਚ ਪਸ਼ੂਆਂ ਵਾਸਤੇ ਹਰਾ ਚਾਰਾ ਜਿਹੜਾ ਜ਼ਰੂਰ ਚਾਹੀਦਾ ਜੀ। ਅਤੇ ਕਿਉਂਕਿ ਹਰੇ ਚਾਰੇ ਦੇ ਨਾਲ ਜਿਹੜੇ ਪਸ਼ੂ ਆ ਸਾਡੇ ਤੰਦਰੁਸਤ ਰਹਿੰਦੇ ਆ, ਇੱਕ ਉਹਨਾਂ ਦੇ ਵਿੱਚ ਪਾਣੀ ਦੀ ਨਮੀ ਵਧੀ ਰਹਿੰਦੀ ਹੈ, ਮਾਤਰਾ ਜਿਹੜੀ ਉਹ ਪੂਰੀ ਰਹਿੰਦੀ ਹੈ। ਅਤੇ ਇਹ ਇਹ ਆਪਾਂ ਨੂੰ ਜਿਹੜਾ ਜਿਹੜੇ ਆਪਣੇ ਡੈਰੀ ਕਰਦੇ ਕਿਸਾਨ ਨੇ, ਇਹ ਉਹਨਾਂ ਵਾਸਤੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਆ। ਅਤੇ ਜ਼ਰੂਰ ਤੁਸੀਂ ਇਹਦੇ ਉੱਤੇ ਇਹਨੂੰ ਦੇਖੋ ਜੀ ਅਤੇ ਇਹ ਚਾਰੇ ਨੂੰ ਬੀਜਣ ਦੀ ਕੋਸ਼ਿਸ਼ ਕਰੋ, ਇਹਦੇ ਬਹੁਤ ਫਾਇਦੇ ਨੇ। ਚਲੋ ਜੀ, ਆਪਾਂ ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਉੱਤੇ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਲਾਮ ਅਲੈਕਮ, ਰਾਮ ਰਾਮ, ਓਕੇ ਜੀ, ਬਾਏ।